ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਦੀ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਫਾਲੋ ਕੀਤੀ ਜਾ ਰਹੀ ਹੈ। ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਵਧੀਆ ਕਾਮਯਾਬੀ ਮਿਲੀ ਹੈ। ਤਿੰਨ ਨਟੋਰੀਅਸ ਕ੍ਰਿਮੀਨਲਸ ਨੂੰ ਫੜਿਆ ਗਿਆ ਤੇ ਪੰਜ ਪਿਸਟਲ ਉਹਨਾਂ ਤੋਂ ਜਿਹੜੇ ਬਰਾਮਦ ਕੀਤੇ ਗਏ ਨੇ। ਇਹ ਸਾਰੀ ਜਿਹੜੀ ਕਾਰਵਾਈ ਹੈ ਇੰਚਾਰ ਸੀਆਈਏ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਨੇ ਕੀਤੀ ਹੈ ਅੰਡਰ ਦੀ ਸੁਪਰਵੀਜ਼ਨ ਆਫ ਏਸੀਪੀ ਇਨਵੈਸਟੀਗੇਸ਼ਨ। ਹਰਮਿੰਦਰ ਸਿੰਘ ਨਵਜੋਤ ਸਿੰਘ ਸਾਡੇ ਐਡੀਸੀਪੀ ਤੇ ਡੀਸੀਪੀ ਇਨਵੈਸਟੀਗੇਸ਼ਨ ਮਿਸਟਰ ਰਵਿੰਦਰਪਾਲ ਸਿੰਘ ਔਰ ਇਹ ਜਿਹੜੇ ਤਿੰਨ ਦੋਸ਼ੀ ਨੇ ਮਾਨਕ ਸਿੰਘ ਤੇ ਲਈਏ ਸਨੀ ਵੈਲਡਿੰਗ ਹੈ ਇੱਕ ਭੁਪਿੰਦਰ ਸਿੰਘ ਲਈਏ ਸਲਾਡੀ ਹੈ ਤੇ ਇੱਕ ਪਵਨ ਕੁਮਾਰ ਲਈਏ ਸ਼ਿਵਾ ਲਈਏ ਮੱਛੀ ਇਹ ਤਿੰਨੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਜੇ ਇਹਨਾਂ ਦਾ ਪਿਛੋਕੜ ਦੇਖੀ ਆਪਾਂ ਤਾਂ ਇਹਨਾਂ ਦੇ ਖਿਲਾਫ ਵਾਰਕ ਵਾਰਕ ਹੀਨਸ ਕ੍ਰਾਈਮ ਦੇ ਅਟੈਂਪਟ ਟੂ ਮਰਡਰ ਆਰਮਜ਼ ਐਕਟ ਔਰ ਕੁਛ ਦੇ ਖਿਲਾਫ ਐਨਡੀਪੀਐਸ ਦਾ ਔਰ ਇਵਨ ਨਕੈਤੀ ਦੇ ਵੀ ਪਰਚੇ ਦਰਜ ਐ ਔਰ ਮਾਨਤ ਸਿੰਘ ਲਈ ਜਿਹੜਾ ਸਨੀ ਵੈਲਡਿੰਗ ਹੈ ਇਹਦੇ ਖਿਲਾਫ 4 ਮੁਕਦਮੇ ਦਰਜ ਐ ਵੱਖ-ਵੱਖ ਥਾਣੇ ਚ ਅੰਮ੍ਰਿਤਸਰ ਕਮਿਸ਼ਨਰੇਟ ਚ ਭੁਪਿੰਦਰ ਰੇਈਸ ਲਾਡੀ ਜਿਹੜਾ ਇਹਦੇ ਖਿਲਾਫ 6 ਮੁਕਦਮੇ ਦਰਜ ਐ ਆਲਰੇਡੀ ਔਰ ਪਵਨ ਕੁਮਾਰ ਜਿਹੜਾ ਇਹ ਲਈ ਸ਼ਿਵਾ ਹੈਗਾ ਇਹਦੇ ਖਿਲਾਫ 3 ਮੁਕਦਮੇ ਦਰਜ ਨੇ ਸੋ ਇਹਦੇ ਚ ਜਿਹੜੀ ਪੁੱਛਗਿੱਛ ਅੱਗੇ ਵੀ ਚੱਲ ਰਹੀ ਐ ਔਰ ਸਾਨੂੰ ਉਮੀਦ ਐ ਕਿ ਇਹਨਾਂ ਦੇ ਬਾਕੀ ਸਾਥੀ ਵੀ ਜਿਹੜੇ ਉਹ ਜਿਹੜੀ ਸਾਡੇ ਨਿਡਾਰਤੇ ਨੇ ਉਹਨਾਂ ਦੇ ਉੱਤੇ ਅਸੀਂ ਜਲਦੀ ਕਾਰਵਾਈ ਕਰਾਂਗੇ ਜਿਵੇਂ ਵੀ ਐਵੀਡੈਂਸ ਆਈ ਔਰ ਹੋਰ ਰਿਕਵਰੀਜ਼ ਵੀ ਇਹਦੇ ਵਿੱਚ ਆਉਣ ਵਾਲੇ ਸਮੇਂ 'ਚ ਹੋਣੀਆਂ ਜਿਹੜੀਆਂ ਉਹ ਐਕਸਪੈਕਟਿਡ ਨੇ ਸੋ ਮੈਂ ਸਾਰੀ ਟੀਮ ਨੂੰ ਬੜੀ ਵਧਾਈ ਦਿੰਦਾ ਕਿ ਬਹੁਤ ਅੱਛਾ ਕੰਮ ਕੀਤਾ ਹੈ ਜਿਸ ਦੇ ਨਾਲ ਕਿ ਸਾਡੇ ਸ਼ਹਿਰ ਦੇ ਵਿੱਚ ਕ੍ਰਾਈਮ ਨੂੰ ਔਰ ਕ੍ਰਿਮੀਨਲ ਐਕਟੀਵਿਟੀ ਨੂੰ ਬੜਾ ਵੱਡੀ ਨੱਥ ਪਈ ਥੈਂਕ ਯੂ ਚਲੋ